ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਕਵਲਜੀਤ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ। ਸਾਰੀਆਂ ਤੁਹਾਨੂੰ ਸੂਈਆਂ ਸਵਾਈਆਂ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਸਭ ਠੀਕ ਠਾਕ ਜੀ, ਕਿਰਪਾ ਹਾਂਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਆ ਕਰੀ ਆਪਣਾ।
ਨਾਮ ਵੀਰ ਜੀ ਕਵਲਜੀਤ ਸਿੰਘ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ।
ਅਠਾਨਵੇਂ ਪੰਜ ਸੌ ਬਵੰਜਾ ਜ਼ੀਰੋ ਬੱਤੀ ਸਤਵੰਜਾ।
ਠੀਕ ਹੈ ਜੀ। ਤੇ ਅੱਜ ਚਾਰ ਗਾਵਾਂ ਤੇ ਇੱਕ ਮੱਝ।
ਹਾਂਜੀ ਵੀਰ ਜੀ, ਇੱਕ ਮੱਝ।
ਮੱਝ ਵੀ ਅੱਗੇ ਤੇ ਕਦੀ ਮੱਝ ਲਿਆਂਦੀ ਨਹੀਂ ਯਾਰ, ਕਿ ਪਹਿਲੀ ਵਾਰੀ ਲਿਆਂਦੀ ਜਾਂਦਾ ਮੱਝ?
ਨਹੀਂ, ਮੱਝ ਵੀਰ ਜੀ ਲਈਦੀ ਓਦਾਂ।
ਅੱਛਾ, ਘੱਟ ਹੀ ਲਈਦੀ ਆ,
ਹਾਂਜੀ, ਘੱਟ ਲਈਦੀ ਆ ਤੇ ਲਈਦੀ ਆ ਘਰੋਂ ਘਰੋਂ ਚੰਗੇ ਚੰਗੀ ਝੋਟੀ ਟੱਕਰੇ ਫਿਰ ਹੀ ਲਈਦੀ ਆ।
ਭਾਅ ਭੂਜ ਮਿਲੇ ਤੇ।
ਹਾਂਜੀ।
ਠੀਕ ਹੈ, ਚਲੋ ਸ਼ੁਰੂਆਤ ਫਿਰ ਇਹ ਤੋਂ ਹੀ ਆਪਾਂ ਕਰ ਲਈਏ। ਆਹ ਦੇਖ ਸਕਦੇ ਜੇ। ਕਿੰਨਾ ਕੁ ਚਿਰ ਹੋਇਆ ਜੀ ਵੀਰ ਜੀ ਨੂੰ ਸੂਈ ਨੂੰ?
ਇਹਨੂੰ ਵੀਰ ਜੀ ਚੌਥਾ ਦਿਨ ਹੋ ਗਿਆ ਜੀ ਸੂਈ ਨੂੰ।
ਚੌਥਾ ਦਿਨ ਹੋ ਗਿਆ ਸੂਈ ਨੂੰ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਵੀਰ ਜੀ ਥੱਲੇ ਨੌ ਕਿਲੋ ਬੌਲਾ ਹੀ ਜੇ, ਨੌ ਦਾ ਦਸ ਹੋਊਗਾ।
ਅੱਛਾ, ਨੌ ਦਸ ਲੀਟਰ ਜਿਹੜਾ ਹੈਗਾ ਵਾ।
ਹਾਂਜੀ, ਬੌਲਾ ਵਾ।
ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਚਵਾਈ ਜਾਊਗੀ।
ਅੱਛਾ, ਬਾਰਾਂ ਕੁ ਲੀਟਰ ਦੇ ਕਰੀਬ ਜਿਹੜਾ ਚਵਾਈ ਜਾਊਗੀ।
ਹਾਂ, ਵਧੀਆ ਚਵਾਈ ਜਾਊਗੀ।
ਲੈ ਖੋਲੀਏ ਹਾਂ, ਫਿਰ ਤੋਰ ਦਈਏ।
ਹਾਂਜੀ
ਬਾਕੀ ਆਹ ਦੇਖ ਸਕਦੇ ਹਵਾਨਾ ਇਹਦਾ। ਲੈ ਆ ਵੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ ਤੇ ਲੋਹੀ ਮੱਝ ਆ ਜਿਹੜੀ। ਤੇ ਥੱਲਿਓਂ ਵੀ ਦੇਖ ਸਕਦੇ ਸਫਾਈ ਜਾਂ ਤਰ੍ਹਾਂ ਬੋਡੀ weight ਵੀ ਚੰਗਾ। ਹਾਂ, ਬਾਕੀ ਮੈਲਾ ਮੂਲਾ ਵੀ ਲੱਗਾ, ਦੇਖ ਸਕਦੇ ਜੀ।
ਵੀਰ ਜੀ, ਮਗਰ ਵੀ ਕੱਟੀ ਜੇ।
ਮਗਰ ਵੀ ਕੱਟੀ ਆ।
ਹਾਂਜੀ।
ਤੇ ਆਹ ਥਣ ਵੀ ਦੇਖ ਸਕਦੇ ਜੇ ਲਾਗੇ ਤੋਂ।
ਚਵਾ ਤਾਂ ਬਹੁਤ ਹੀ ਚੰਗਾ ਵੀਰ ਜੀ, ਚਵਾ ਤਾਂ ਇੰਨਾ ਚੰਗਾ ਵੀ ਗੱਲ ਹੀ ਛੱਡ ਦੋ, ਐਡੀ ਮੋਟੀ ਧਾਰ ਆ।
ਠੀਕ ਹੈ ਜੀ। ਤੇ ਕੀ ਰੱਖੇ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਇੱਕ ਨਾ ਇਹ ਥੋੜੀ ਜਿਹੀ ਅੱਖ ਤੇ ਪਹਿਲਾਂ ਛੋਟੀ ਜਿਹੀ ਕਿਤੇ ਵੱਜੀ ਜੇ ਕਿਸੇ ਦੇ।
ਆਹ ਦੇਖ ਸਕਦੇ ਇੱਕ ਅੱਖ ਥੋੜੀ ਜਿਹੀ ਹੈਗੀ ਜੇ,
ਹਾਂ, ਮਾੜੀ ਜੀ, ਹਾਂ ਥੋੜੀ ਜਿਹੀ, ਪਰ ਪੁਰਾਣੀ ਆ, ਕੋਈ ਚੱਕਰ ਨਹੀਂ ਇਹਦਾ, ਕੋਈ ਦਿਖਦਾ ਪੂਰਾ ਵਾ, ਅੱਖ ਵਿੱਚ ਝਮਕਦੀ ਆ, ਉਹ ਪੂਰਾ ਦਿਖਦਾ, ਕੋਈ ਗੱਲ ਨਹੀਂ ਗੀ।
ਪੁਰਾਣਾ ਵਾ ਜੋ ਆ ਦਿਖਦਾ ਪੂਰਾ ਵਾ।
ਉਦਾਂ ਥੋੜਾ ਜਿਹਾ ਮਾੜਾ ਜਿਹਾ ਸੱਟ ਜੇ।
ਅੱਖ ਦਾ ਰੰਗ ਜਿਹੜਾ ਇਹਦਾ ਬਦਲਿਆ ਪਰਲੀ ਅੱਖ ਨਾਲੋਂ।
ਹਾਂ, ਲਾਲਗੀ ਜੀ ਆ ਥੋੜੀ ਜਿਹੀ ਅੱਖ 'ਚ, ਹੋਰ ਗੱਲ ਕੋਈ ਨਹੀਂ ਗੀ, ਜਿੱਦਾਂ ਆਮ ਖੂਨ ਜਿਹੜੇ ਖਲੋ ਜਾਂਦਾ ਉਦਾਂ ਆ, ਬਾਕੀ ਐ ਬਿਲਕੁਲ ਪੁਰਾਣਾ।
ਹਾਂਜੀ, ਥੋੜੀ ਲਾਲ ਜੀ ਆ। ਹਾਂਜੀ ਹਾਂਜੀ, ਇਹ ਆ ਕਿ ਪੁਰਾਣਾ ਵਾ ਜੋ ਵੀ ਆ ਪੱਕਾ ਵਾ।
ਪਹਿਲਾਂ ਨਿੱਕੀ ਕੱਟੀ ਦਾ ਹੀ ਆ ਕਿਤੇ ਸ਼ੁਰੂ ਤੋਂ ਹੀ।
ਆਹ ਦੇਖ ਸਕਦੇ ਜੀ, ਆਹ ਦੇਖ ਸਕਦੇ ਜੀ, ਥੋੜਾ ਜਿਹਾ ਰੰਗ ਦਾ ਉਹਦਾ ਤੇ ਉਹਦਾ ਫਰਕ ਆ।
ਹਾਂਜੀ ਹਾਂਜੀ
ਬਾਕੀ ਇਹ ਵੀ ਚਲੋ ਚੀਜ਼ ਦੱਸਣੀ ਜ਼ਰੂਰੀ ਆ, ਫਿਰ ਕੋਈ ਆਣ ਕੇ ਕਵੇ ਤੇ ਉਹਦੇ ਨਾਲ ਇਹ ਕਿ ਪਹਿਲ ਜਿਹੜੀ ਚੀਜ਼ ਆ ਪਹਿਲਾਂ ਹੀ ਦੱਸਣੀ ਚਾਹੀਦੀ ਆ।
ਹਾਂਜੀ ਹਾਂਜੀ, ਕਿਉਂਕਿ ਬਸ ਬਸ ਬਿਲਕੁਲ ਵੀਰ ਜੀ, ਝੂਠ ਮਾਰ ਕੇ ਡੰਗਰ ਨਹੀਂ ਦੇਣਾ ਕੋਈ ਫਾਇਦਾ ਨਹੀਂਗਾ। ਜੇ ਉਸ ਹਿਸਾਬ ਨਾਲ ਲਾਈਏ ਤੇ ਝੋਟੀ ਪਝੱਤਰ ਹਜ਼ਾਰ ਦੀ ਆ।
ਅੱਛਾ,
ਹਾਂ, ਪਰ ਆਪਾਂ ਭਾਅ ਦੇ ਦਾਂਗੇ, ਚਲੋ ਭਾਅ ਲਈ ਆ।
ਠੀਕ ਆ।
ਹਾਂਜੀ।
ਕਿੰਨੇ ਦੀ ਦੇ ਦੇਣੀ?
ਝੋਟੀ ਵੀਰ ਜੀ ਸੱਠ ਦੀ ਦੇ ਦਾਂਗੇ।
ਸੱਠ ਹਜ਼ਾਰ ਦੀ ਦੇ ਦੋਗੇ?
ਹਾਂਜੀ,
ਤੇ ਵਿੱਚੋਂ ਕਰ ਦੋਗੇ ਅਰਮਾਨ?
ਵੇਖ ਲਓ ਜਿੰਨਾ ਤੁਸੀਂ ਆਂਦੇ ਚ ਕਰ ਦਿੰਦੇ, ਜਿੰਨਾ ਆਂਦੇ ਚ ਕਰ ਦਿੰਦੇ, ਕੋਈ ਗੱਲ ਨਹੀਂ।
ਕਰ ਦਈਏ ਕੁਛ ਮਾਨ? ਛੱਡ ਦਈਏ ਦੋ ਹਜ਼ਾਰ ਹੀ?
ਦੋ ਹੀ ਛੱਡ ਦਾਂਗੇ ਵੀਰ ਜੀ।
ਅੱਛਾ, ਅਠਵੰਜਾ ਹਜ਼ਾਰ ਦੀ ਦੇ ਦੋਗੇ?
ਹਾਂਜੀ ਵੀਰ ਜੀ, ਸਤਵੰਜਾ ਸਤਵੰਜਾ ਹੀ ਦੇ ਦਾਂਗੇ ਵੀਰ ਜੀ, ਸਤਵੰਜਾ ਹੀ ਦੇ ਦਾਂਗੇ
ਅਠਵੰਜਾ, ਅੱਛਾ, ਸਤਵੰਜਾ ਹਜ਼ਾਰ ਦੀ ਦੇ ਦੋਗੇ ਤੇ ਮੌਕੇ ਤੇ ਨੌ ਦਸ ਲੀਟਰ ਚਵਾ ਵੀ ਦੋਗੇ।
ਬਿਲਕੁਲ ਵੀਰ ਜੀ। ਚਵਾ ਕੇ ਬੋਲਾ ਐ ਤਸੱਲੀ ਨਾਲ।
ਤੇ ਮਗਰ ਇਹਦੇ ਕੱਟੀ ਆ ਹਨਾ।
ਮਗਰ ਕੱਟੀ ਜੇ, ਕੱਟੀ ਬਹੁਤ ਸੋਹਣੀ ਆ। ਸਾਰੇ ਜਵਾਕ ਵਿਖਾਉਣੇ, ਅੰਦਰ ਵੀ ਵਿਖਾ ਦੋਗੇ।
ਬੱਚੇ ਸਾਰੇ ਤੁਹਾਨੂੰ ਦਿਖਾ ਦਿਆਂਗੇ ਹੁਣੇ।
ਹਾਂਜੀ,
ਤੇ ਹੁਣ ਸੂਈ ਸਵਾਈ ਇੱਕ ਵੈੜ ਤੁਹਾਨੂੰ ਆ ਦਿਖਾਉਣੀ ਹੈ। ਥਣ ਜਿਹੜਾ ਇਹਦੇ ਕੋਲ ਵੀ ਚੰਗਾ ਲੱਗਾ ਆ। ਕਿੰਨਾ ਚਿਰ ਹੋਇਆ ਵੀਰ ਜੀ ਇਹਨਾਂ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਤੀਸਰਾ ਦਿਨ ਹੋ ਗਿਆ ਜੀ।
ਇਹਦੇ ਕੋਲ ਕਿੰਨਾ ਜੀ ਬੋਲਾ?
ਇਹਦੇ ਕੋਲ ਵੀਰ ਜੀ ਗਿਆਰਾਂ ਬਾਰਾਂ ਕਿਲੋ ਬੋਲਾ ਹੀ ਹੈ।
ਗਿਆਰਾਂ ਬਾਰਾਂ ਲੀਟਰ ਹੈਗਾ ਜੀ। ਚਵਾ ਦੋਗੇ ਮੌਕੇ ਤੇ?
ਹਾਂਜੀ ਹਾਂਜੀ, ਬਿਲ ਬਿਲਕੁਲ ਵੀਰ ਜੀ, ਬਿਲਕੁਲ ਚਵਾਈ ਵਾਲਾ ਜਿਹੜਾ।
ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਪੰਦਰਾਂ ਸੋਲਾਂ ਕਿਲੋ ਚਵਾਈ ਜਾਊਗੀ।
ਜਾਂ ਤੋਰ ਦਈਏ ਫਿਰ ਇਹਨਾਂ ਨੂੰ।
ਹਾਂਜੀ,
ਬਾਕੀ ਹੈਗੀ ਜਰਸੀ ਕ੍ਰੋਸ 'ਚ, ਫੈਟ ਵੀ ਚੰਗੀ ਆਈ ਜਾਊਗੀ। ਥਣ ਬੜਾ ਕਮਾਲ ਦਾ ਜਿਹੜਾ ਲੱਗਾ ਇਹਦੇ ਕੋਲ। ਲੈ ਜਾਓ ਵੀਰ ਜੀ।
ਬਾਕੀ ਠੰਡੀ ਠੰਡੀ ਬੜੀ ਆ, ਜਿੱਦਾਂ ਮਰਜ਼ੀ ਇੱਦਾਂ ਥੱਲੇ ਬਹਿ ਜਾਓ ਭਾਵੇਂ ਕੋਈ।
ਉਸ ਤਰ੍ਹਾਂ ਵੀ ਠੰਡੀ ਧੀਰੀ ਆ।
ਹਾਂਜੀ,
ਆਹ ਦੇਖ ਸਕਦੇ ਥਣ ਵੀ ਲੱਗੇ ਤੋਂ। ਠੀਕ ਹੈ ਜੀ। ਸੂਆ ਕਿੰਨਾ ਵੀਰ ਜੀ ਇਹਦਾ?
ਸੂਆ ਵੀਰ ਜੀ ਦੂਜਾ ਜੇ।
ਸੂਆ ਦੂਸਰਾ ਹੈ।
ਹਾਂਜੀ,
ਤੇ ਇਹਦੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਵੱਛਾ ਜੇ।
ਇਹਦੇ ਮਗਰ ਬੱਚਾ ਹੈ।
ਹਾਂਜੀ,
ਬਾਕੀ ਤਾਜੀ ਸੂਈ ਹੈ ਇਹ ਵੀ। ਬਾਕੀ ਮੌਸਮ ਠੰਡਾ ਵਾ, ਪਸ਼ੂ ਨਵਾਏ ਨੁਵਾਏ ਨਹੀਂ ਆ। ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ?
ਮੁੱਲ ਵੀਰ ਜੀ ਬੱਤੀ ਹਜ਼ਾਰ ਦੇ ਦਾਂਗੇ।
ਬੱਤੀ ਹਜ਼ਾਰ ਦੀ। ਵਿੱਚੋਂ ਕਰਨਾ ਮਾਨਤਾਨ ਹੋਰ?
ਹਾਂਜੀ, ਵੇਖ ਲਓ, ਕਰ ਕਰ ਦਾਂਗੇ ਜਿੰਨਾ ਦੇ।
ਚਲੋ ਮੌਕੇ ਤੇ ਕਰ ਦਿਓ, ਨਹੀਂ ਤੇ ਫਿਰ ਕਿ ਕਿ ਹੁਣੇ ਕਰ ਦਈਏ?
ਚਲੋ ਵੇਖ ਲਓ ਜੇ ਕਰ ਦੋ, ਕੋਈ ਨਹੀਂ, ਕਰ ਦੋ ਤੁਸੀਂ ਆਪ ਕਰ ਦੱਸ ਦਿਓ, ਤੁਸੀਂ ਆਪ ਹੀ ਦੱਸ ਦਿਓ ਜਿੰਨੇ ਜਿੰਨੇ।
ਕਿੰਨੇ ਤੁਸੀਂ ਦੱਸ ਦਿਓ ਜੱਸ ਨਾਲ। ਹਜ਼ਾਰ ਛੱਡ ਦਈਏ, ਇਕੱਤੀ ਹਜ਼ਾਰ ਦੀ ਦੇ ਦੋਗੇ।
ਛੱਡ ਦੋ, ਕੋਈ ਗੱਲ ਨਹੀਂ, ਦੇ ਦਾਂਗੇ ਵੀਰ ਜੀ।
ਤੇ ਚਲੋ ਮੌਕੇ ਤੇ ਛੋਟ ਛਾਟ ਹੋਰ ਕਰ ਦਿਓ ਫਿਰ।
ਠੀਕ ਹੈ ਵੀਰ ਜੀ, ਕੋਈ ਨਹੀਂ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਹੁਣ ਇੱਕ ਤੁਹਾਨੂੰ ਆ ਜਰਸੀ ਵਿਖਾਉਣੀ ਆ, ਇਹ ਵੀ ਤਾਜੀ ਸੂਈ ਆ। ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨਾਂ ਸੂਈ ਨੂੰ?
ਇਹ ਵੀ ਜੀ ਕੱਲ੍ਹ ਦੀ ਸੂਈ ਜੇ।
ਅੱਛਾ, ਤੇ ਇਹਦੇ ਕੋਲ ਤਾਂ ਜੇ ਜੇ ਬੋਲਾ ਹੀ ਹੋਣਾ ਵਾ।
ਹਾਂਜੀ, ਇਹਦੇ ਕੋਲ ਵੀਰ ਜੀ ਛੇ ਸੱਤ ਕਿਲੋ ਬੋਲਾ ਹੀ ਜੇ।
ਅੱਛਾ, ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਦੁੱਧ ਵੀ ਜੀ ਗਿਆਰਾਂ ਬਾਰਾਂ ਕਿਲੋ ਚਵਾਈ ਜੂ, ਬਾਰਾਂ ਕਿਲੋ ਆਰਾਮ ਨਾਲ।
ਤੋਰੋ ਹਾਂ ਫਿਰ ਇਹਨਾਂ ਨੂੰ।
ਹਾਂਜੀ, ਬਾਕੀ ਠੰਡੀ ਠੰਡੀ ਇਹ ਵੀ ਬੜੀ ਆ, ਕੋ ਜਿੱਦਾਂ ਮਰਜ਼ੀ ਥੱਲੇ ਬਹਿ ਜਾਓ ਭਾਵੇਂ, ਕੋਈ ਲੋੜ ਨਹੀਂ। ਥਣ ਥੁਣ ਵੇਖੋ ਚੰਗਾ ਲੱਗਾ।
ਠੀਕ ਹੈ ਜੀ, ਲੈ ਜਾਓ ਜੀ।
ਹਾਂਜੀ,
ਆ ਜਾਓ, ਲੈ ਆਓ ਵੀਰ ਜੀ। ਦਸ ਗਿਆਰਾਂ ਲੀਟਰ ਦੇ ਕਰੀਬ ਜਿਹੜੇ ਇਹ ਵੀ ਕਹਿੰਦੇ ਕਿ ਦੁੱਧ ਚਵਾਈ ਜਾਊਗੀ। ਬੱਚੇ ਤੁਹਾਨੂੰ ਹੁਣੇ ਸਾਰੇ ਇਕੱਠੇ ਹੀ ਦਿਖਾ ਦਿੰਦੇ ਹਾਂ। ਤੇ ਇਹਦਾ ਕੀ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਇਹਦਾ ਮੁੱਲ ਵੀ ਜੀ ਛੋਟਾ ਜਿਹਾ ਹੀ ਆ, ਬਾਈ ਹਜ਼ਾਰ ਦੀ ਦੇ ਦਾਂਗੇ।
ਕਿੰਨਾ? ਬਾਈ ਹਜ਼ਾਰ ਦੀ।
ਹਾਂਜੀ,
ਵਿੱਚ ਹੋਰ ਕਰ ਦੋ ਵੀ ਛੋਟ ਛਾਟ?
ਕਰ ਦੋ ਤੁਸੀਂ ਦੱਸ ਦਿਓ ਫਿਰ, ਕਰ ਦੋ ਜਿੰਨੇ ਜੀ ਕਰ ਮੁਕਾ ਦੋ, ਕੋਈ ਗੱਲ ਨਹੀਂ।
ਕਿੰਨੇ ਦੀ ਮੁਕਾ ਦਈਏ? ਇੱਕੀ ਹਜ਼ਾਰ ਦੀ ਮੁਕਾ ਦਈਏ ਫਿਰ। ਠੀਕ ਹੈ, ਚਲੋ ਕੋਈ ਫੋਨ ਲਾਵੇ ਫਿਰ ਇੱਕ ਵਾਰੀ।
ਠੀਕ ਹੈ ਵੀਰ ਜੀ, ਠੀਕ।
ਤੇ ਹੁਣ ਇੱਕ ਹੋਰ ਜਿਹੜੀ ਜਰਸੀ ਕ੍ਰੋਸ ਜੀ ਆ, ਇਹ ਵੀ ਦਿਖਾ ਦਈਏ ਤੁਹਾਨੂੰ।
ਇਹਨੂੰ ਕਿੰਨਾ ਚਿਰ ਹੋਇਆ ਵੀਰ ਜੀ ਸੂਈ ਨੂੰ?
ਇਹਨੂੰ ਵੀਰ ਜੀ ਚੌਥਾ ਕੁ ਦਿਨ ਹੋ ਗਿਆ ਸੂਈ ਨੂੰ, ਆਹੋ ਠੰਡੀ ਜੇ ਬਿਲਕੁਲ ਇਹ ਵੀ। ਹਾਂ, ਬਿਨਾਂ ਥੱਲੇ ਬੱਚੇ ਦੇ ਬੈਠੇ ਰਹੋ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਕੋਲ ਕਿੰਨਾ ਜੇ ਮੌਕੇ ਤੇ ਤਿਆਰ?
ਇਹਦੇ ਕੋਲ ਵੀਰ ਜੀ ਦੁੱਧ ਗਿਆਰਾਂ ਬਾਰਾਂ ਕਿਲੋ ਤਿਆਰ ਹੋਊਗਾ ਹੁਣ।
ਠੀਕ ਆ।
ਹਾਂਜੀ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਪੰਦਰਾਂ ਚੌਦਾਂ ਕਿਲੋ, ਚੌਦਾਂ ਪੰਦਰਾਂ ਕਿਲੋ ਚਵਾਈ ਜੂ ਆਰਾਮ ਨਾਲ।
ਠੀਕ ਆ, ਲਿਆ ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ।
ਬਾਕੀ ਆ ਥਣ ਇਹਦੇ ਵੀ ਦੇਖ ਸਕਦੇ ਜੀ, ਗਿਆਰਾਂ ਬਾਰਾਂ ਲੀਟਰ ਦੇ ਕਰੀਬ ਜਿਹੜਾ ਦੱਸਦੇ ਕਿ ਇਹਦੇ ਕੋਲ ਤਿਆਰ ਆ। ਬਾਕੀ ਸੂਈਆਂ ਸਵਾਈਆਂ ਵਾ, ਉਹ ਚਵਾਈ ਤੁਸੀਂ ਆਪ ਕਰਕੇ ਖੜਨੀ ਆ, ਕਿਉਂਕਿ ਅਸੀਂ ਕਿਸੇ ਵੀ ਗਾਂ ਦੀ ਚਵਾਈ ਕਰਕੇ ਨਹੀਂ ਵੀਡੀਓ ਬਣਾਉਂਦੇ, ਚਵਾਈ ਤੁਸੀਂ ਆਪ ਕਰਨੀ। ਬਾਕੀ ਸਾਡਾ ਕੰਮ ਹੈ ਵੀਡੀਓ ਬਣਾਉਣਾ, ਤੁਹਾਡਾ ਕੰਮ ਹੈ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜਨਾ। ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ ਤੀਹ ਹਜ਼ਾਰ ਹੀ ਦੇ ਦਾਂਗੇ।
ਇਹ ਤੀਹ ਹਜ਼ਾਰ ਦੀ ਦੇ ਦੋਗੇ, ਵਿੱਚੋਂ ਛੱਡ ਦੋਗੇ ਹੋਰ?
ਹਾਂਜੀ। ਹੋਰ ਹਜ਼ਾਰ ਛੱਡ ਦਾਂਗੇ।
ਠੀਕ ਹੈ ਜੀ।
ਹਾਂਜੀ, ਉਨੱਤੀ ਦੀ ਦੇ ਦਾਂਗੇ।
ਤੇ ਹੁਣ ਇੱਕ ਉਨੱਤੀ ਹਜ਼ਾਰ ਦੀ ਉਹ ਕਹਿੰਦੇ ਦੇ ਦਿਆਂਗੇ।
ਹਾਂਜੀ।
ਹੁਣ ਇੱਕ ਤੁਹਾਨੂੰ ਹੋਰ ਇੱਕ ਆ ਭਾਰੇ ਪੱਲੇ ਦੀ ਇੱਕ ਜਰਸੀ ਕ੍ਰੋਸ 'ਚ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਸਿੰਗ ਇਹਦੇ ਬਿਲਕੁਲ ਛੋਟੇ ਛੋਟੇ ਹੈਗੇ ਆ ਤੇ ਛੋਟਾ ਛੋਟਾ ਜਿਹੜਾ ਇਹਦਾ ਕੰਨ ਆ। ਇਹਦੇ ਕੋਲ ਵੀਰ ਜੀ ਕਿੰਨਾ ਦੁੱਧ ਤਿਆਰ?
ਇਹਦੇ ਕੋਲ ਦੁੱਧ ਵੀਰ ਜੀ ਪੰਦਰਾਂ ਕਿਲੋ ਜੇ ਚਵਾਉ।
ਪੰਦਰਾਂ ਲੀਟਰ ਹੈਗਾ ਵਾ ਜਿਹੜਾ ਘਰੋਂ ਚਵਾ ਦੋਗੇ।
ਹਾਂਜੀ।
ਤੇ ਇਹ ਇਹਦੇ ਮਗਰ ਬੱਚਾ ਕੀ ਜੇ?
ਚੋਣ ਵਾਲਾ ਹੋਣਾ ਇਹੋ ਜਿਹੇ ਬੱਚੇ। ਇਹਦੇ ਮਗਰ ਵੱਛੀ ਜੇ ਵੀਰ ਜੀ ਡੱਬੇ ਰੰਗ ਦੀ।
ਇਹਦੇ ਮਗਰ ਵੀ ਵੱਛੀ ਆ।
ਹਾਂਜੀ।
ਲਿਆ ਫਿਰ ਤੋਰੋ ਇਹਨੂੰ।
ਇਹਨੂੰ ਸੂਈ ਨੂੰ ਦਸ ਬਾਰਾਂ ਦਿਨ ਹੋ ਗਏ ਜੀ।
ਇਹਦੇ ਕੋਲ ਪੰਦਰਾਂ ਲੀਟਰ ਦੁੱਧ ਜਿਹੜਾ ਮੌਕੇ ਤੇ ਤਿਆਰ ਦੱਸਦੇ। ਹਵਾਨਾ ਗਾਂਹ ਨੂੰ ਰੱਖਦੀ ਜ਼ਿਆਦਾ, ਲੈ ਜਾ ਵੀਰ ਜੀ।
ਬਾਕੀ ਚਵਾ ਚੂ ਬਹੁਤ ਚੰਗਾ ਵੀਰ ਜੀ, ਬਹੁਤ ਮੋਟੀ ਧਾਰ ਆ।
ਠੀਕ ਹੈ ਜੀ।
ਹਾਂਜੀ।
ਥਣ ਜਿਹੜਾ ਇਹਦੇ ਕੋਲ ਵੀ ਦੇਖ ਸਕਦੇ ਚੰਗਾ ਲੱਗਾ, ਤੇ ਪਿੱਛੋਂ ਵੀ ਹਵਾਨਾ ਦੇਖ ਸਕਦੇ ਜੀ।
ਬਾਕੀ ਠੰਡੀ ਠੁੰਡੀ ਹੈ, ਜਿੱਦਾਂ ਮਰਜ਼ੀ ਆ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ।
ਹਾਂਜੀ।
ਬੱਚੇ ਵਿਖਾ ਦਈਏ ਕਰੀਏ ਨਾ ਆਪਾਂ।
ਬੱਚੇ ਵਿਖਾ ਲਓ।
ਆਹ ਕਿੰਨੇ ਨੰਬਰ ਵਾਲੀ ਦਾ ਜੀ ਵੀਰ ਜੀ?
ਆਹ ਵੀਰ ਜੀ ਹੈਗੀ ਜੇ ਜਰਸੀ ਦੀ ਵੱਛੀ।
ਜਿਹੜੇ ਕੱਲ੍ਹ ਦੀ ਆ।
ਹਾਂਜੀ, ਆਹ ਕੱਲ ਦੀ ਸੂਈ ਜੇ।
ਤੇ ਆ ਮੱਝ ਦਾ ਬੱਚਾ ਜੀ, ਆ ਮੱਝ ਦੀ ਕੱਟੀ।
ਆਹ ਕੱਟੀ ਜੇ ਮਾਈ ਦੀ, ਥੱਲੇ ਆਇਓ ਨਹੀਂ ਤੇ। ਆਹੋ ਕੱਟੀ ਲੋਹੀ ਬੜੀ ਸੋਹਣੀ ਕੱਟੀ ਆ।
ਹਾਂ ਦੇਖ ਸਕਦੇ ਜੇ,
ਹਾਂਜੀ
ਤਾਜ਼ੇ ਹੀ ਆ ਬੱਚੇ।
ਹਾਂਜੀ।
ਤੇ ਆਹ ਕਿੰਨੇ ਨੰਬਰ ਵਾਲੀ ਦਾ ਜੀ?
ਇਹ ਵੀਰ ਜੀ ਉਹਦੀ ਕਾਲੀ ਜਰਸੀ ਵੱਡੀ ਜੇ ਥੋੜੀ ਜਿਹੀ ਇਹਨਾਂ।
ਜਿਹੜੀ ਆਪਾਂ ਐਂਡ ਤੋਂ ਦੂਸਰੇ ਨੰਬਰ ਤੇ ਦਿਖਾਈ ਆ, ਦੇਖ ਸਕਦੇ ਨਾੜੂ ਜਿਹੜੇ ਬੱਚਿਆਂ ਦੇ ਨਾਲ ਹੀ ਆ, ਤਾਜ਼ੇ ਹੀ ਆ, ਗਿੱਲੇ ਨਾ।
ਹਾਂਜੀ ਹਾਂਜੀ ਜੀ। ਹਾਂਜੀ, ਜਿਹਦਾ ਤੀਹ ਹਜ਼ਾਰ ਮੁੱਲ ਆਪਾਂ ਕੀਤਾ ਸੀ, ਆਖਿਆ ਉਨੱਤੀ ਦੇ ਦਾਂਗੇ, ਇਹ ਉਹਦਾ ਜੇ ਬੱਚਾ।
ਠੀਕ, ਜਿਹਦਾ ਉਨੱਤੀ ਹਜ਼ਾਰ ਦੀ ਦੇਣੀ ਆ ਉਹਦਾ ਜੇ ਬੱਚਾ।
ਹਾਂਜੀ, ਤੇ ਆਹ ਡੱਬੀ ਦਾ ਜੇ।
ਤੇ ਆ ਵੱਛੀ ਆ ਇਹ ਵੀ?
ਇਹ ਨਹੀਂ, ਇਹ ਬੱਚਾ ਜੇ।
ਅੱਛਾ, ਇਹ ਡੱਬੀ ਜਿਹੜੀ ਪਹਿਲੇ ਨੰਬਰ ਤੇ ਆ।
ਹਾਂਜੀ, ਪਹਿਲੇ ਨੰਬਰ ਤੇ ਜਿਹੜੀ।
ਠੀਕ ਹੈ ਜੀ।
ਹਾਂਜੀ, ਆਹ ਕਾਲੀ ਜਿਹੜੀ ਆ ਉਹਦੀ ਹੁਣ ਵਿਖਾਈ ਜਿਹੜੀ ਲਾਸਟ ਤੇ ਉਹਦੀ ਵੱਛੀ।
ਜਿਹੜੀ ਹੁਣ ਗਾਂ ਦਾ ਰੇਟ ਦਾ ਉਹਦਾ, ਠੀਕ ਹੈ ਜੀ, ਉਹਦੀ ਵੱਛੀ ਆ।
ਹਾਂਜੀ, ਉਹਦੀ ਵੱਛੀ ਆ।
ਆਹ ਸਾਰੇ ਬੱਚੇ ਜੇ।
ਆ ਵੱਛੀ ਵੇਖੋ ਪੂਰੀ ਪਲੀ ਜੁੜੀ ਆ।
ਠੀਕ ਹੈ ਜੀ।
ਹਾਂਜੀ, ਸੋਹਣੀ ਵੱਛੀ।
ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ ਗਾਂ ਦਾ?
ਮੁੱਲ ਇਹਦਾ ਵੀਰ ਜੀ ਤੇਤੀ ਹਜ਼ਾਰ ਦੀ ਦੇ ਦਈਏ।
ਤੇਤੀ ਹਜ਼ਾਰ ਦੀ ਦੇਣੀ ਜੀ ਕਿ ਕਰ ਦਈਏ ਵਿੱਚੋਂ ਛੋਟ ਛਾਟ ਹੋਰ?
ਹਾਂਜੀ, ਵੇਖ ਲਓ, ਕਰ ਦਿਓ ਜੋ ਤੁਹਾਨੂੰ, ਤੁਸੀਂ ਦੱਸ ਦਿਓ ਜਿੰਨਾ ਚੰਗੀ ਲੱਗਦੀ।
ਕਿੰਨੇ ਦੀ ਮੁਕਾ ਦਈਏ? ਹਜ਼ਾਰ ਛੱਡ ਦਈਏ ਫਿਰ, ਇਕੱਤੀ ਹਜ਼ਾਰ ਦੀ ਦੇ ਦੇਣੀ ਹੈ।
ਦੋ ਹੀ ਛੱਡ ਦਿਓ। ਹਾਂਜੀ,
ਠੀਕ ਹੈ ਜੀ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਾ ਨਾ, ਬਸ ਮਿਹਰਬਾਨੀ।
ਬਾਕੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਖੜੇ ਹਨਾ, ਸੂਈਆਂ ਸਵਾਈਆਂ ਇੱਥੇ ਆ ਕੇ।
ਬਿਲਕੁਲ ਵੀਰ ਜੀ, ਆਪਣੇ ਚੋ ਚਵਾ ਕੇ ਸੂਈਆਂ ਵਾ, ਇਹ 'ਚ ਕੋਈ ਗੱਲ ਹੀ ਨਹੀਂ। ਆਪਣੇ ਚੋ ਚਵਾ ਕੇ ਦੋ ਦੋ ਟਾਈਮ ਭਾਵੇਂ ਚੋਣ ਇੱਥੇ ਆ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਮਿਹਰ।
ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਮਰਜ਼ੀ ਨਾਲ ਪਸੰਦ ਕਰੇ, ਵੇਖ ਚਾਖ ਕੇ, ਆਪਣੀ ਸਮਝ ਨਾਲ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।